ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਬਗਦਾਨ ਇਸ ਜਿਹੜਾ ਇਸ ਸਾਲ ਨੂੰ ਮਨਾਇਆ ਜਾਣਾਗਾ ਮਾਨਯੋਗ ਮੁਖਪਤਰੀ ਸਾਹਿਬ ਨੇ ਫੈਸਲਾ ਕੀਤਾਗਾ ਕਿ 350ਵਾਂ ਬਲੀਦਾਨ ਦੇ ਜਿਹੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਣਾਗਾ ਉਹਦੇ ਲਈ ਰੂਪਰੇਖਾ ਜਿਹੜੀ ਆ ਉਹ ਤਿਆਰ ਕੀਤੀ ਗਈ ਆ ਚਰਨਸ਼ੋਪਰਾਪਤ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਿਹੜੀਆਂ ਜਿਹੜੀਆਂ ਥਾਵਾਂ ਤੇ ਉਹਨਾਂ ਨੇ ਵਿਜ਼ਿਟ ਕੀਤਾ ਜਿਹੜੀਆਂ ਇਹ ਥਾਵਾਂ ਤੇ ਇਹਨਾਂ ਦੀ ਚਰਨਸ਼ੋਪਰਾਪਤ ਗੋਦਵਾਲਾ ਸਾਹਿਬ ਬਣੇਗੇ ਜਾ ਹੋਰ ਯਾਦਗਾਰਾਂ ਬੜੀਆਂ ਰਹਿਗੀਆਂ ਉਹਨਾਂ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਕਰਾਉਣੇ ਨੇਗੇ ਪਰ ਇਸ ਤਨਾ ਕਵੀ ਦਰਬਾਰ ਹੋਣਗੇ ਔਰ ਸਾਡੀ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੇ ਨਾਂ ਦੇ ਉੱਤੇ ਚੇਅਰ ਦੇ ਇਹ ਉਹਦੀ ਸਥਾਪਨਾ ਕੀਤੀ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੀਆਂ ਥਾਵਾਂ ਦੇ ਉੱਤੋਂ ਸ਼੍ਰੀ ਗੁਰੂ ਤੇਜ ਬਹਾਦਰ ਜੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਚਾਂਦਨੀ ਚੌਕ ਦਿੱਲੀ ਗਏ ਸੀਗੇ ਉਹ ਸਾਰੀ ਜਗ੍ਹਾ ਦੇ ਉੱਤੇ ਇੱਕ ਅਸੀਂ ਵੱਡੀ ਯਾਤਰਾ ਜਿਹੜੀ ਆ ਕੱਢਣ ਦਾ ਕੰਨ ਸੰਬੰਧੀ ਜਿਹੜਾ ਉਹ ਵਿਚਾਰ ਬਟਾਂਦਰਾ ਕੀਤਾਗਾ ਕਿ ਉਹਦਾ ਰੂਟ ਕੀ ਕੀ ਹੋਊਗਾ ਸਾਰੇ ਮੰਤਰੀ ਸਹਿਬਾਨ ਨੇ ਸਾਰੇ ਆਫੀਸਰ ਸਹਿਬਾਨ ਨੇ ਆਪਰੀ ਆਪਣੀ ਇਨਪੁਟ ਦਿੱਤੀ ਆ ਕਿ ਕਿ ਕਿਸ ਕਿਹੜੇ ਕਿਹੜੇ ਇਲਾਕੇ ਦੇ ਅੰਦਰ ਗੁਰੂ ਸਹਿਬਾਨ ਗਏ ਸੀਗੇ ਔਰ ਰੂਟ ਕੀ ਸੀਗਾ ਜਿਸ ਤਰ੍ਹਾਂ ਜੰਮੂ ਤੋਂ ਸਟਾਰਟ ਹੋ ਕੇ ਬਾਇਆ ਪਠਾਨਕੋਟ ਅਨੰਦਪੁਰ ਸਾਹਿਬ ਕਿਉਂਕਿ ਰੂਟ ਇਹੀ ਸੀਗਾ ਜੀਰਕੁਰ ਸਾਹਿਬਾ ਔਰ ਉਸ ਤੋਂ ਅੱਗੇ ਹੁੰਦਾ ਹੋਇਆ ਦਿੱਲੀ ਚਾਂਦਨੀ ਚੌਂਕ ਤੱਕ ਉਹ ਸਾਰੀ ਜਿਹੜੀ ਆ ਇੱਕ ਬਹੁਤ ਅੱਛੀ ਚਰਚਾ ਅੱਜ ਦੀ ਮੀਟਿੰਗ ਛੋਈ ਆਗੀ ਸੋ ਬਿਲਕੁਲ ਪੰਜਾਬ ਸਰਕਾਰ ਜਿਹੜੀ ਆ ਇਸ ਵਾਰ 350ਵਾਂ ਬਲਿਦਾਨ ਦੇ ਸ਼੍ਰੀ ਗੁਰੂ ਤੇਜ ਬਹਾਦਰ ਜੀ ਦਾ ਬਲਿਦਾਨ ਦੇ ਜਿਹੜਾ ਉਹ ਬਹੁਤ ਹੀ ਤੋਮ-ਤਾਮ ਦੇ ਨਾਲ ਬੜੇ ਅੱਛੇ ਤੇ ਤਰੀਕੇ